ਅੱਜ ਕਾਲਪੁਰਖ ਦੀ ਕਿਰਪਾ ਦੇ ਸੰਕਾਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਮੁਹਿੰਮ ਹੈ ਉਹ ਪੰਜਾਬ ਦੇ ਵਿੱਚ ਤੇ ਦੂਜੀਆਂ ਸਟੇਟਾਂ ਦੇ ਵਿੱਚ ਵੀ ਸ਼ੁਰੂ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਤੇ ਪਾਰਲੀਮੈਂਟਰੀ ਬੋਰਡ ਦੇ ਸਾਰੇ ਮੈਂਬਰ ਸਾਹਿਬਾਨ ਅਰੋਚੇ ਚੇਤੇ ਵਰਤੇ ਜਹਦਰ ਸੁੱਚਾ ਸਿੰਘ ਲੰਗਾੜ ਜੀ ਸਰਦਾਰ ਅਸ਼ਦੀਪ ਸਿੰਘ ਕਲੇਰ ਇੱਕ ਐਨਆਰਆਈ ਵੀਰ ਸਾਡੇ ਰਣਜੀਤ ਸਿੰਘ ਜੀ ਖੰਨਾ ਤੋਂ ਇਹ ਵੀ ਸਾਰੇ ਹਾਜ਼ਰ ਆ ਸਭ ਤੋਂ ਪਹਿਲਾਂ ਤੇ ਸਰਦਾਰ ਬਲਵਿੰਦਰ ਸਿੰਘ ਜੀ ਭੁੰਦਰ ਸਾਹਿਬ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਉਹਨਾਂ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਮੈਂਬਰ ਬਣਾਉਣਾ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪਹਿਲਾਂ ਆਪਣੀ ਮੈਂਬਰਸ਼ਿਪ ਦੀ ਪ੍ਰਤੀ ਜਿਹੜੀ ਆ ਉਹ ਲੈਣ ਆਜੋ ਕਰਿਆ ਸਾਹਿਬ ਇਹ ਲੋਜੀ ਇੱਥੇ ਰੱਖਿਆ ਜਿਆ ਸਾਰੇ ਰਾਸ ਸਾਰੇ ਪਾ ਦਾਂਗੇ ਸਾਰੇ ਬੜੇ ਦੱਬੀ ਦੇਖ ਲਿਆ ਇਹ ਲੋਜੀ ਪੈਸੇ ਜੇ ਆ ਗਏ ਮੈਂ ਵੀ ਧੰਨਵਾਦ ਜੀ ਆਖੀ ਦੇ ਪੈਸੇ ਬਹੁਣੀ ਚੰਗੀ ਹੋਈ ਸਰਦਾਰ ਜਮੇਜਾ ਸਿੰਘ ਜੀ ਸੇਖੋਂ ਸਾਹਿਬ ਮਾੜ ਮੰਡੀ ਸਰਕਲ ਤੋਂ ਉਹ ਨਾਲ ਦੀ ਵੀ ਆਹ ਰੱਖਣੀ ਆ ਜੀ ਆਪਾਂ ਹਾਂ ਜੀ ਆਹ ਫੋਟੋ ਕਰੋ ਜਿਹਦਾ ਸੁੱਚਾ ਸਿੰਘ ਜੀ ਲੰਗਾ ਸਾਹਿਬ ਤੁਸੀਂ ਤੁਸੀਂ ਖੜੇ ਰਹੋ ਆਹ ਫੋਟੋ ਨਾਲ ਉਮਤੇ ਹਾਜੀ ਆ ਜੀ ਆਹ ਬਗਾ ਤੋਂ ਟੋਟ ਫੋਟ ਆਹ ਤਾਂ ਪੀ ਵੀ ਤਾਂ ਜੀ ਇਹ ਬਾਕੀ ਹੁਣ ਤੁਸੀਂ ਕਰਨੀ ਸਰਦਾਰ ਬਲਜਾਰ ਸਿੰਘ ਜੀ ਰਾਣੀ ਕੇ ਸਾਹਿਬ ਸਰਦਾਰ ਹੀਰਾ ਸਿੰਘ ਜੀ ਗਾਬਰੀਆ ਸਾਹਿਬ ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਸਾਹਿਬ ਹੁਣ ਦਸਾਂਤੀਮਾ ਸਾਹਿਬ ਨੂੰ ਦਿਆ ਦੇ ਤੁਸੀਂ ਕਿ ਡਾਕਟਰ ਬੋਲੋ ਕੱਟ ਦਿੱਤੀ ਜੀ ਤੇ ਪ੍ਰਧਾਨ ਸਾਹਿਬ ਨੂੰ ਬੇਨਤੀ ਆ ਕੇ ਮੈਨੂੰ ਵੀ ਮੈਂਬਰ ਬਣਾਉਣ ਆ ਕਰਿਓ ਸਾਡੇ ਉਹ ਕਾਪੀ ਪਾ ਆਜੋ ਘਰਾਂ ਸਾਹਿਬ ਇੱਥੇ ਵਿੱਚ ਆਜੋ ਫੋਟੋ ਵਾਲੇ ਪੈਸਟ ਆਜੋ ਆ ਗਏ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਦੇਖੋ ਥੋੜਾ ਜਿਹਾ ਦੇਖਣ ਆਜੋ ਘਰਾਂ ਸਾਹਿਬ ਆ ਲੈ ਜੀ ਕੁੰਦਰ ਸਾਹਿਬ ਇੱਕ ਮਿੰਟ ਕੁਰਸੀ ਪਾਸੇ ਆ ਲੈ ਆ ਮੇਰੀ ਆ ਜੀ ਫਾਟੀ ਹਾਂ ਬੰਦ ਬੰਦ ਚੱਲ ਚੱਲ ਆ ਕਾਪੀ ਲੈ ਦੋ थैंक यू थैंक यू ਬਸ ਬੱਸ ਦੇ ਨਹੀਂ ਪਾਸੇ ਆ ਗਏ ਪੈਸੇ ਤੋਂ ਬੜਾ ਮਜਾ ਨਹੀਂ ਦੇ ਲੱਗਦਾ ਇਹ ਜਿਹੜੇ ਜ਼ਿਆਦਾ ਜ਼ਰੂਰੀ ਸੀਗੇ ਆ ਗਏ ਬਾਕੀਆਂ ਤੋਂ ਸਾਰੇ ਤੋਂ ਮੈਂ ਨਹੀਂ ਨਹੀਂ ਤੁਹਾਨੂੰ ਇੱਕ ਦੱਸ ਦੇਣਾ ਮਸਤ ਨਹੀਂ ਇਹ ਤਾਂ ਇੱਥੇ ਤੁਹਾਡੇ ਨੇ ਕਰਤੀ ਆ ਰਸੀਦ ਪਹਿਲਾਂ ਕਟਾ ਕੇ ਲੈ ਕੇ ਆਪੀ ਕੋਈ ਨੰਬਰ ਦੋ ਰਹਾ ਕੰਮ ਨਹੀਂ ਦੇਣੀ ਨਾ ਮੈਂ ਤਾਂ ਚੀਵਾ ਦਾ ਨੂੰ ਵਰਨਾ ਪੈ ਜਾਣਾ ਇਹ ਲੈ ਲੈ ਕਾਪੀ ਕਿਨੇ ਨਾ ਮੈਂ ਬੱਤ ਤੁਹਾਨੂੰ ਸੁਣ ਪਹਿਲਾਂ ਪੁੰਦਰ ਸਾਹਿਬ ਤੇ ਗੋਡਾ ਕਾਲੀ ਨਾਲ ਟਕਰਾ ਹੋ ਗਿਆ ਬੰਨਲੀ ਪਾਗ ਤੁਸੀਂ ਵੀ ਵਧੀਆ ਹੋ ਗਿਆ ਹੈਨ ਕਰਕੇ ਪਛਾਣਿਆ ਨਹੀਂ ਸੀ ਆਵਾਜ਼ ਤੋਂ ਵਿਛੜ ਲਿਆ ਮੈਂ ਕਿਹਨੂੰ ਰਾਤ ਆਈ ਉਹੋ ਜੀਵਨ ਸਰ ਮੈਂ ਅੱਜ ਪਹਿਲਾਂ ਪੁੰਦੇ ਤੋਂ ਚੁੱਟ ਕਰਦੇ ਸਾਨੂੰ ਕੁਝ ਸਾਲ ਬਾਅਦ ਬੰਨੀ ਹੈ ਜੀ ਜਦੋਂ ਖਾਲਸਾ ਸਕੂਲ ਪੜ੍ਹਦੇ ਸੀ ਅੱਛਾ ਅੱਛਾ ਉਸ ਵੇਲੇ ਉਸ ਤੱਕ ਬੰਨੀ ਮੈਂ ਹੁਣ ਨਾਰੀ ਰੋਡ ਹੈ ਪਗੜੀ ਤੋਂ ਬਾਹਰ ਜਿੱਤਾ ਪਗੜੀ ਤੋਂ ਨਾਲੇ ਰੋੜ ਲੈ ਜੀ ਅੱਜ ਅੱਜ ਬਣਿਆ ਪਿਆ ਸ਼ੁਰੂ ਹੈ ਅੱਜ ਅੱਜ ਸ਼੍ਰੋਮਣੀ ਕਾਲੀਰ ਵੱਲੋਂ ਪਾਰਟੀ ਦੀ ਭਰਤੀ ਮਹਿਮਾ ਜਿਹੜੀ ਸ਼ੁਰੂ ਕੀਤੀ ਜਾ ਰਹੀ ਹੈ ਜਿਹੜੀ ਕਿ ਜ਼ਿਲ੍ਹਿਆਂ 'ਚ ਵੀ ਜਿਵੇਂ ਇਸ ਤੋਂ ਬਾਅਦ ਅਸੀਂ ਬਹਾਲੀ ਜਾਵਾਂਗੇ ਬੀਟੇ ਕਰਕੇ ਉੱਥੇ ਸ਼ੁਰੂ ਕਰਕੇ ਆਵਾਂਗੇ ਇੱਥੇ ਵੀ ਆ ਜੋ ਪਾਰਲੀਮੈਂਟਰੀ ਬੋਰਡ ਹੈ ਸਾਰਿਆਂ ਦੀ ਤੁਹਾਡੇ ਸਾਹਮਣੇ ਪਰਚੇ ਕੱਟਿਆ ਨਹੀਂ ਹੈ ਨਾਲ ਸਾਡੇ ਜਿਵੇਂ ਖੰਨਾ ਸਾਹਿਬ ਬੈਠੇ ਹੈ ਕਲੇਰ ਸਾਹਿਬ ਬੈਠੇ ਹੈ ਇਹ ਸਾਰੇ ਲਗਾ ਸਾਹਿਬ ਲਗਾ ਸਾਹਿਬ ਬੈਠੇ ਹੈ ਇਹ ਵੀ ਆਏ ਸੰਕਾਪੀਲੇ ਇਹਨਾਂ ਨੂੰ ਵੀ ਇਥੋਂ ਧਰਤੀ ਕਰਕੇ ਨਾਲ ਮੋੜਦ ਕੀਤਾ ਗਿਆ ਸੋ ਇਹ ਸਾਰਾ ਜੋ ਸਿਸਟਮ ਹੈ ਉਹਦੇ ਜਿਹੜੀ ਐਕਸਪਲੇਨੇਸ਼ਨ ਹੈ ਕਿਸ ਤਰ੍ਹਾਂ ਹੋਏਗੀ ਫੇਅਰ ਹੋਏਗੀ ਉਹਦੇ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ ਭਰਤੀ ਅਛੀ ਤਰ੍ਹਾਂ ਹੋਵੇ ਉਹ ਡੀਟੇਲ ਸਾਰੀ ਤੁਹਾਨੂੰ ਚੀਮਾ ਸਾਹਿਬ ਦੱਸਣਗੇ ਹੁਣ ਮੈਂ ਇਹਨਾਂ ਨੂੰ ਬੇਨਤੀ ਕਰਾਂ ਕਿ ਸਾਰੀ ਡੀਟੇਲ ਦੱਸ ਦਿਓ ਤਾਂ ਕਿ ਸੰਗਤ ਨੂੰ ਪਤਾ ਲੱਗੇ ਕਿ ਭਰਤੀ ਕਿਸ ਤਰ੍ਹਾਂ ਹੋਣੀ ਹੈ ਸਾਨੂੰ ਚੋੜ ਨਾਲ ਕਿਵੇਂ ਕਰਨੀ ਚਾਹੀਦੀ ਹੈ ਤਾ ਕਿ ਜਿਹੜਾ ਪਾਰਟੀ ਦਾ ਬੇਸ ਆ ਮਜ਼ਬੂਤ ਹੋਵੇ ਤਾਂ ਕੈਸੇ ਫਿਰ ਪੰਜਾਬ ਦੇ ਹੱਕਾਂ ਵਾਸਤੇ ਣੀ ਗੱਲ ਕਰ ਸਕੀਏ ਜਿਸ ਤਰ੍ਹਾਂ ਸਾਡੇ ਪ੍ਰਧਾਨ ਸਾਹਿਬ ਨੇ ਜ਼ਿਕਰ ਕੀਤਾ ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਜਿਵੇਂ ਵਿੱਚ ਤੇਤੇ ਤੌਰ ਤੇ ਸਾਰੇ ਜਿਹੜਾ ਜ਼ਿੰਮੇਦਾਰ ਸਰਬਾਨ ਵੀ ਹਾਜ਼ਰ ਹੋਏ ਸੀ ਔਰ ਸਾਰੇ ਹਲਕਾ ਇੰਚਾਰਜ ਸਰਬਾਨ ਵੀ ਹਾਜ਼ਰ ਹੋਏ ਸੀ ਕੌਂਸਲ ਫੈਸਲਾ ਕੀਤਾ ਗਿਆ ਸੀ ਕਿ 20 ਜਨਵਰੀ ਤੋਂ ਲੈ ਕੇ ਸ਼੍ਰੋਮਣੀ ਅਕਾਦੀ ਦਲ ਦਾ ਜਿਹੜਾ ਮੈਂਬਰਸ਼ਿਪ ਡਰਾਈਵ ਹੈ ਭਰਤੀ ਮਹੀਮਾ ਉਹ ਸ਼ੁਰੂ ਕੀਤੀ ਜਾਏਗੀ। ਔਰ ਪਹਿਲੀ ਸਟੇਜ ਦੇ ਉੱਤੇ 25 ਲੱਖ ਮੈਂਬਰ ਭਰਤੀ ਕਰਨ ਦਾ ਜਿਹੜਾ ਟੀਚਾ ਉਹ ਬਥੇਆ ਗਿਆ ਸੀ। ਅੱਜ ਮੈਂ ਕਾਰਨਪ੍ਰਤਾ ਸ਼ੁਕਰਾਨਾ ਕਰਦਾ ਕਿ ਅੱਜ ਉਹ ਜਿਹੜੀ ਭਰਤੀ ਮੁਹਿੰਮ ਹੈ ਜੋ ਫੈਸਲਾ ਸੀ ਵਰਕਿੰਗ ਕਮੇਟੀ ਦਾ ਉਹਦੇ ਮੁਤਾਬਕ ਅੱਜ ਜਿਹੜੀ ਹੈ ਉਹ ਸ਼ੁਰੂ ਹੋ ਗਈ ਹੈ ਸਵੇਰੇ ਸਾਡੇ ਸਤਿਕਾਰਯੋਗ ਡਿਗਜ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਵਾਦ ਸਾਹਿਬ ਜਿੰਨਾਂ ਦਾ ਬਹੁਤ ਵੱਡਾ ਇਤਿਹਾਸ ਕਰੋਧ ਰਿਹਾ ਸ਼ਰਮਣੀ ਕਾਰਜਦਾਨ ਦੇ ਵਿੱਚ ਉਨ੍ਹਾਂ ਦੇ ਨਗਰ ਤੋਂ ਉਨ੍ਹਾਂ ਦੀ ਕਰਨ ਭੂਮੀ ਤੋਂ ਬਾਦਲਪਿੰਡ ਤੋਂ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਉਥੇ ਮਿਹਨਤ ਪੈਣਾ ਸ਼ੁਰੂ ਕੀਤੀ ਸੀ ਹੁਣ ਪਾਰਲੀਮੈਂਟ ਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ ਤੋਂ ਬਾਅਦ ਜਿਹੜੀ ਇੱਥੇ ਇਹ ਮਿਹਨ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਹੈ ਇਸ ਤੋਂ ਬਾਅਦ ਸਾਰੇ ਪਾਰਲੀਮੈਂਟਰੀ ਬੋਰਡ ਨੇ ਔਰ ਸਾਰੇ ਡਿਟਰ ਸਭਾ ਨੇ ਮਹਾਰੀ ਜਾਣਾ ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਵੀ ਸਰਦਨ ਪੰਪਨ ਸਿੰਘ ਰਮਾਣਾ ਜੀ ਨੇ ਸ਼ੁਰੂ ਕੀਤੀ ਹੈ ਪਟਿਆਲੇ ਦੇ ਵਿੱਚ ਵੀ ਅੱਜ ਸ਼ੁਰੂ ਕੀਤੀ ਗਈ ਆ ਸੰਗਰੂਰ ਦੇ ਵਿੱਚ ਵੀ ਕੀਤੀ ਗਈ ਆ ਔਰ ਸਾਰੇ ਪੰਜਾਬ ਤੋਂ ਜਿਹੜਿਆਂ ਦੇ ਜਥੇਦਾਰ ਸਭਾ ਐਮਐਲਏ ਐਕਟਰ ਨਾਲੇ ਬਾਕੀ ਡਿਟਰ ਸਭਾ ਪਾਰਟੀ ਦੇ ਮੁਖਤੱਤ ਤੋਂ ਪੱਤੀਆਂ ਕਾਪੀਆਂ ਲੈ ਕੇ ਜਾਣੇ ਸ਼ੁਰੂ ਹੋ ਗਏ ਆ ਔਰ ਬੜੀ ਸਰਗਰਮੀ ਦੇ ਨਾਲ ਜੋ ਵਰਕਿੰਗ ਕਮੇਟੀ ਦਾ ਫੈਸਲਾ ਉਹਦੇ ਮੁਤਾਬਕ ਕੱਜ ਪਾਰਲੀਮੈਂਟਰੀ ਬੋਰਡ ਨੇ ਵੀ ਸਾਰੇ ਜਿਹੜੀ ਪ੍ਰਕਿਰਿਆ ਉਹਦੀ ਨਜ਼ਰਸਾਦੀ ਕਿਵੇਂ ਕਰਨੀ ਹੈ ਉਹਦੀ ਵੀ ਸਾਰੀ ਪਲੈਨਿੰਗ ਜਿਹੜੀ ਹੈ ਲਗਾਤਾਰ ਕੀਤੀ ਹੈ ਕਿ ਸਾਰੇ ਅਬਜਰਵਰ ਸਾਹਿਬਾਨ ਭਾਵੇਂ ਦੁਨੀਆਂ ਸਕੱਟਾ ਦੇ ਨੇ ਭਾਵੇਂ ਜਿਨ੍ਹਾਂ ਦੇ ਨੇ ਸਾਰਿਆਂ ਦੇ ਨਾਲ ਕਾਨਫਰੈਂਸ ਕਰਕੇ ਕਿ ਇਹਨੂੰ 20 ਫਰਵਰੀ ਤੱਕ ਜੋਟੀਚਾ ਮਿਥਿਆ ਉਹ ਪੂਰਾ ਕਰਕੇ ਤੇ ਇੱਕ ਮਾਰਚ ਨੂੰ ਪਧਾਨ ਦੀ ਚੋਣ ਚੱਲੀ ਹੈ ਉਹ ਹੁਣੇ ਜਿਹੜਾ ਸਾਡਾ ਭਰਤੀ ਦਾ ਸਿਸਟਮ ਹੈ ਉਹਦੇ ਚ 5 ਸਾਲਾਂ ਵਾਸਤੇ 10 ਰੁਪਏ ਸਾਡੀ ਮੈਂਬਰਸ਼ਿਪ ਹੀ ਸਦੀ ਹੈ ਅਰੇ ਭਰਤੀ ਦੀ ਇੱਕ ਕਾਪੀ ਹੈ ਜਿਹਦੇ ਵਿੱਚ 100 ਮੈਂਬਰ ਜਿਹੜੇ ਆ ਉਹ ਭਰਤੀ ਕੀਤੇ ਜਾਂਦੇ ਜਿਹੜਾ ਸਾਡੀ ਪਾਰਟੀ ਦਾ ਵਰਕਰ ਜਾਂ ਆਗੂ 100 ਮੈਂਬਰ ਭਰਤੀ ਕਰ ਲੈਂਦਾ ਉਹ ਜਿਹੜਾ ਸਰਕਲ ਦਾ ਡੈਲੀਕੇਟ ਬਣ ਜਾਂਦਾ ਔਰ ਜਿੰਨੇ ਇੱਕ ਸਰਕਲ ਦੇ ਡੈਲੀਕੇਟ ਹੁੰਦੇ ਆ ਉਹ ਸਾਰੇ ਫਿਰ ਰਲ ਕੇ ਤੇ ਸਰਕਲ ਦਾ ਜਿਹੜਾ ਜ਼ਥੇਦਾਰ ਆ ਸਾਡਾ ਉਹਦੀ ਚੋਣ ਜਿਹੜੀ ਆ ਉਹ ਸਰਕਲ ਦੇ ਜ਼ਥੇਦਾਰ ਕਰ ਦੇ। ਔਰ ਜਿਹੜਾ ਪਾਰਟੀ ਦਾ ਲੀਡਰ 25 ਸਰਕਲ ਦੇ ਜਿਹੜਾ ਉਹ ਜ਼ਥੇਦਾਰ ਜਿਹੜੇ ਸਰਕਲ ਦੇ ਡੈਲੀਕੇਟ ਜਿਹੜਾ ਬਣਾ ਲੈਦਾ ਉਹ ਜਿਹੜੇ ਦਾ ਡੈਡੀਕੇਟ ਬਣਦਾ ਮਰਦਾ 25 ਕਾਪੀਆਂ 2500 ਮੈਂਬਰਸ਼ਿਪ 'ਤੇ ਇੱਕ ਜਿਹੜੇ ਦਾ ਡੈਡੀਕੇਟ ਜਿਹੜਾ ਉਹ ਬਣਦਾ ਉਹ ਸਾਰੇ ਜਿਹੜੇ ਦੇ ਵਿੱਚੋਂ ਸਾਰੇ ਹਲਕਿਆਂ ਦੇ ਵਿੱਚੋਂ ਜਿੰਨੇ ਜ਼ਿਲ੍ਹੇ ਦੇ ਡੈਡੀਕੇਟ ਹੋਣਗੇ ਉਹ ਕਰ ਇਕੱਠੇ ਹੋ ਕੇ ਜ਼ਿਲ੍ਹਾ ਅਫਸਰ ਦੀ ਚੋਣ ਕਰਦੇ ਆ ਅਰ ਉਹ ਹੀ ਫੈਸਲਾ ਕਰਦੇ ਆ ਕਿ ਸਾਡੇ ਵਿੱਚੋਂ ਸਟੇਟ ਦੇ ਡੈਡੀਕੇਟ ਕਿਹੜੇ-ਕਿਹੜੇ ਜਾਣਗੇ ਜਿਹੜੇ ਸਟੇਟ ਦੇ ਡੈਲੀਗੇਟ ਆ ਉਹ ਹਰ ਹਲਕੇ ਦੇ 4 ਪੰਜਾਬ ਦੇ ਵਿੱਚ ਹੁੰਦੇ ਆ ਇਸ ਕਰਕੇ ਜਿੰਨੇ ਕਿਸੇ ਜਿੰਨੇ ਚ ਹਲਕੇ ਆ ਉਹਨੂੰ 4 ਨਾਲ ਮਲਟੀਪਲਾਈ ਕਰਕੇ ਜਿੰਨੇ ਰੋਪੜ ਦੇ ਵਿੱਚ 3 ਹਲਕੇ ਆ ਤੇ ਉਹਨਾਂ ਦੇ 12 ਡੈਲੀਗੇਟ ਆ ਜਿੰਨੇ ਪੰਜ ਵਿਧਾਨ ਸਭਾ ਹਲਕੇ ਆ ਉਹਨਾਂ ਦੇ 20 ਡੈਲੀਗੇਟ ਆ ਇਸੇ ਤਰ੍ਹਾਂ ਵੱਡੇ ਜ਼ਿਲ੍ਹੇ ਦੇ ਵਿੱਚ ਵੱਧ ਨੇ ਛੋਟੇ ਜ਼ਿਲ੍ਹੇ ਦੇ ਵਿੱਚ ਘੱਟ ਨੇ ਔਰ ਜਿਹੜੀਆਂ ਦੂਜੀਆਂ ਸਟੇਟ ਆ ਉਹਨਾਂ ਦਾ ਨੰਬਰ ਵੀ ਸਾਡੇ ਪਾਰਟੀ ਦੇ ਸੰਵਿਧਾਨ ਦੇ ਵਿੱਚ ਫਿਕਸ ਆ ਕਿਸੇ ਦੇ 30 ਡੈਲੀਕੇਟ ਬੰਦਿਆ ਕਿਸੇ ਦੇ 20 ਬੰਦਿਆ ਉਹ ਸਾਰੀ ਜਿਹੜੀ ਲਿਸਟ ਹੈ ਸਾਡੇ ਸੰਵਿਧਾਨ ਦੇ ਵਿੱਚ ਦਰਜ ਹੋਈ ਹੋਈ ਹੈ ਤੇ ਜਿਹੜੇ ਸਟੇਟ ਦੇ ਡੈਲੀਕੇਟ ਨੇ ਉਹ ਸਾਡਾ ਜੰਗਲ ਹਾਊਸ ਕਿਹਾ ਜਾਂਦਾ ਉਹ ਫਿਰ ਜਾ ਕੇ ਜਿਹੜੇ ਪਾਰਟੀ ਦੇ ਪ੍ਰਧਾਨ ਦੀ ਜਿਹੜੀ ਚੋਣ ਹੈ ਉਹ ਕਰਦੇ ਆ ਔਰ ਉਹਦੇ ਵਿੱਚੋਂ ਕਨਵਰਟਿੰਗ ਕਮੇਟੀ ਜਿਹੜੀ ਹੈ ਚੁਣੀ ਜਾਂਦੀ ਇਸ ਕਰਕੇ ਸਾਰੀ ਜਿਹੜੀ ਸਾਡੀ ਪ੍ਰਕਿਰਿਆ ਉਹ ਪੂਰੀ ਤਰ੍ਹਾਂ ਤੇ ਨਾਲ ਡਬਲ ਰੈਟਡ ਹੈ। ਹਰ ਇੱਕ ਪਾਰਦਰਸ਼ੀ ਹੈ। ਸਾਰੇ ਜਿਲਿਆਂ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਸਭ ਜਗ੍ਹਾ ਤੇ ਅਰਜਨ ਸਿੰਘ ਸਹਿਬਾ ਲੱਗੇ ਆ। ਇਸ ਕਰਕੇ ਜਦੋਂ ਇਹ ਬੰਦਾ ਨੂੰ ਭਰਤੀ ਵਾਪਸ ਕਰਕੇ ਸਾਨੂੰ ਆਉਂਦਾ ਨਾਲ ਇਹਦੇ ਉੱਤੇ ਲਿਖਿਆ ਜਾਂਦਾ ਹੈ ਕਿ ਇਹ ਕਾਪੀ ਕਿਹਦੇ ਸਰਕਲ ਡੈਲੀਗੇਟ ਨੇ ਭੇਜੀ ਕੀਤੀ। ਸੋ ਹਰ ਜਿਲ੍ਹੇ ਦੇ ਸਰਕਲ ਡੈਲੀਗੇਟ ਦੀ ਡਿਸਟਰੀ ਸਾਡੇ ਕੋਲ ਆ ਜਾਂਦੀ ਹੈ। ਫਿਰ ਉਸ ਤੋਂ ਬਾਅਦ ਸਰਕਲ ਡੈਲੀਕੇਟਰ ਜੋ ਤੇਹੜ ਹੁੰਦੀ ਹੈ ਫਿਰ ਜ਼ਿਲੇ ਡੈਲੀਕੇਟਰ ਦੀਆਂ ਲਿਸਟਾਂ ਸਾਡੇ ਕੋਲ ਆ ਜਾਂਦੀਆਂ ਔਰ ਫਿਰ ਜਿਹੜੇ ਜ਼ਿਲੇ ਦੇ ਡੈਲੀਕੇਟਰ ਨੇ ਉਸ ਸਟੇਜ ਐਡਮਿਨ ਦੇ ਜਿਸ ਸਟੇਜ ਆ ਉਹ ਬਕਾਇਦਾ ਤੌਰ ਤੇ ਉੱਤੇ ਅਬਜੰਪੁਰ ਸਰਪੰਚ ਦੀ ਹਾਜ਼ਰੀ ਚ ਵੜਾ ਕੇ ਤੇ ਭੇਜਦੇ ਆ ਤੇ ਫਿਰ ਜਾ ਕੇ ਇਹ ਸਾਰੀ ਪ੍ਰਕਿਰਿਆ ਜਿਹੜੀ ਆ ਉਹ ਪੂਰੀ ਹੁੰਦੀ ਸਾਰੇ ਧਰਨਾ ਵਾਸਤੇ ਸਾਰਿਆਂ ਵਾਸਤੇ ਇਹ ਜਿਹੜੀ ਮੈਂਬਰਸ਼ਿਪ ਹੈ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆ ਉਹ ਖੁੱਲੀ ਹੁੰਦੀ ਆ ਇਸ ਕਰਕੇ ਅੱਜ ਸ਼ੁਰੂਆਤ ਹੋ ਗਈ ਹੈ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਪਾਰਟੀ ਦੇ ਲੀਡਰਾਂ ਨੂੰ ਵਰਕਰਾਂ ਨੂੰ ਕਿ ਜਿਵੇਂ ਪਹਿਲਾਂ ਸਾਰੀਆਂ ਮਹਿਮਾ ਦੇ ਵਿੱਚ ਉਹ ਵੱਚੜ ਕੇ ਯੋਗਦਾਨ ਪਾਉਂਦੇ ਆ ਐਸੇ ਤਰੀਕੇ ਇਸ ਮਿੰਟ ਦੇ ਵਿੱਚ ਵੀ ਯੋਗਦਾਨ ਪਾਉਣ। ਦੂਜਾ ਅੱਜ ਦੇ ਪਾਰਲੀਮੈਂਟਰੀ ਬੋਰਡ ਨੇ ਜਿਹੜਾ ਪੰਜਾਬ ਭਾਰਤ ਦੇ ਵਿੱਚ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀਆਂ ਵੋਟਰ ਲਿਸਟਾਂ ਦੇ ਵਿੱਚ ਵੱਡੀ ਤਬਦੀਲੀ ਹੋ ਰਹੀ ਹੈ। ਉਹਦੇ ਤੇ ਵੀ ਵਿਚਾਰ ਵਟਾਂਦਰਾ ਕੀਤਾ ਅਸੀਂ ਪਹਿਲਾਂ ਸ਼ਿਮੋਂਪਣੀ ਕੁੰਦਰ ਪੰਚ ਕਮੇਟੀ ਮੈਂਬਰਾਂ ਦੀ ਮੀਟਿੰਗ ਕੱਲ ਬਣਾਈ ਸੀ 21 ਤਰੀਕ ਨੂੰ ਪਰ ਕਿਉਂਕਿ 23 ਤਰੀਕ ਜਿਹੜੀ ਹੈ ਦਾਅਵੇ ਤੇ ਇਤਰਾਜ਼ ਦਾਖਲ ਕਰਨ ਦੀ ਰਿਟਰਨਿੰਗ ਜਸਨਾ ਕੋਲੇ ਉਹ ਲਾਸਟ ਟਰਮ ਇਸ ਕਰਕੇ ਫਿਰ ਪ੍ਰਧਾਨ ਸਰ ਦਾ ਆਦੇਸ਼ ਹੋਇਆ ਸੀ ਕਿ ਸਾਰਿਆਂ ਨੂੰ ਕੋਲ ਕਿ ਪਹਿਲਾਂ ਆਪਣੇ ਦਾਅਵੇ ਤੇ ਇਤਰਾਜ਼ 21 ਨੂੰ ਦਾਖਲ ਕਰੋ ਤੇ ਉਹਦੀ ਕਾਪੀ ਜਿਹੜੀ ਹੈ ਸਾਡੇ ਕੋਲ ਲੈ ਕੇ ਆਓ ਸੋ ਪਰसों 12 ਵਜੇ ਸਾਦੇ ਸ਼ਰੋਗਣੀਪੁਰ ਦਾ ਪੰਥ ਕਮੇਟੀ ਦੀ ਮੈਂਬਰਾਂ ਦੀ ਇੱਥੇ ਮੀਟਿੰਗ ਹੋਏਗੀ ਉਹਨਾਂ ਕੋਲੋਂ ਸਾਰੀ ਅਸੀਂ ਪੰਜਾਬ ਦੀ ਡਿਟੇਲ ਇਕੱਠੀ ਕਰਕੇ ਤੇ ਫਿਰ ਜਿਹਨੇ ਚੀਫ ਕਮਿਸ਼ਨਰ ਨੇ ਗੋਦਰਾ ਇਲੈਕਸ਼ਨ ਦੇ ਉਹਨਾਂ ਕੋਲੇ ਸਾਰਾ ਕੇਸ ਜਿਹੜਾ ਹੈ ਕਿਉਂਕਿ ਬਹੁਤ ਗੈਰ ਸਿਕੰਦੀਆ ਵੋਟਾਂ ਨੇ ਕਿਸੇ ਤੇ ਨਾਲ ਥਿੰਗ ਨਹੀਂ ਲੱਗਿਆ ਕਿਸੇ ਤੇ ਨਾਲ ਕੌਰ ਨਹੀਂ ਲੱਗਿਆ ਜਾਲੀ ਵੋਟਾਂ ਜਿਹੜੀਆਂ ਵੋਟਰ ਸੂਚੀਆਂ ਦੁਦੀਆਂ ਲੈ ਕੇ ਭਰਤੀ ਕੀਤੀਆਂ ਜਾ ਰਹੀਆਂ ਹਰ ਤਰ੍ਹਾਂ ਦੀ ਕੰਪਲੀਟ ਔਰ ਇਹਦੀ ਕੰਪਲੇਨ ਹੈ ਕਿ ਜਿਹੜੀਆਂ ਸਾਡੇ ਵਰਕਰਾਂ ਨੇ ਮਿਹਨਤ ਕਰਕੇ ਦਸਤਾ ਕਲਕਨਾ ਫਾਰਮ ਭਰ ਕੇ ਜਮ੍ਹਾਂ ਕਰਾਈਆਂ ਸੀ ਕਈ ਪਿੰਡਾਂ ਦੇ ਵਿੱਚੋਂ ਸਾਰੀਆਂ ਦੀਆਂ ਸਾਰੀਆਂ ਗਾਇਬ ਔਰ ਉਹਦੀ ਖਾਤੇ ਵੋਟਰ ਸਿਸਟੇਮ ਵਿੱਚੋਂ ਜਿਹੜੀਆਂ ਵੋਟਾਂ ਨਹੀਂ ਪੰਡੀਆਂ ਚਾਹੀਦੀਆਂ ਸੀ ਉਹ ਵੋਟਾਂ ਕਿੱਡੀਆਂ ਦੱਜ ਹੋਈਆਂ ਸੋ ਉਹ ਵੀ ਅੱਜ ਸਾਰਾ ਅੱਗੇ ਇੱਕ ਚੁੱਚੇ ਤੌਰ ਤੇ ਸਾਰਿਆਂ ਨੂੰ ਅਸੀਂ ਹਰਿਆਣੇ ਦੀ ਜਿਹੜੀ ਸੰਗਠਨ ਅੱਜ ਪਾਰਲੀਮੈਂਟਰੀ ਬੋਰਡ ਨੇ ਮਤਾ ਪਾਸ ਕਰਕੇ ਤੇ ਹਰਿਆਣੇ ਦੀ ਸਾਰੀ ਸਿੱਖ ਸੰਗਤ ਦਾ ਤਹਿ ਦਿਲੋਂ ਧੰਨਵਾਦ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਵਾਸਤੇ ਬੜੇ ਵੱਡੇ ਪ੍ਰਾਯਤਨ ਇਹ ਪਹਿਲੀ ਵਾਰੀ ਹੋਇਆ ਹੈ ਕਿ ਇੱਕ ਸਪੈਸ਼ਲ ਕਾਨੂੰਨ ਬਣਿਆ ਕਿ ਜੇ ਜਿਹੜੀ ਪਾਰਟੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਸੈਕਸ਼ਨ 29 A R P A ਦੇ ਅਧੀਨ ਰਜਿਸਟਰਡ ਹੈ ਉਸ ਪਾਰਟੀ ਨੂੰ ਚੋਣ ਨਹੀਂ ਲੱਗ ਦਿੱਤੀ ਜਲਦੀ ਮਤਲਬ ਸੀ ਕਿ ਸ਼੍ਰੋਮਣੀ ਅਕਾਲੀ ਦਲ ਨਾ ਤਾਂ ਆਪਣੀ ਪਾਰਟੀ ਦਾ ਨਾਮ ਵਰਤ ਸਕੇ ਤੇ ਨਾ ਆਪਣਾ ਸਿੰਬਲ ਵਰਤ ਸਕੇ ਫਿਰ ਮਜਬੂਰ ਹੋ ਕੇ ਅਸੀਂ ਖੀਲਣ ਦੇਣਾ ਹਰਿਆਣਾ ਸਿੱਖ ਪੰਥਕ ਦਲ ਨਾਂ ਦੀ ਜਥੇਬੰਦੀ ਬਣਾ ਕੇ ਤੇ ਆਪਣਾ ਚੋਣ ਨਿਸ਼ਾਨ ਅਨਾਦ ਕਰਾਇਆ ਤੇ ਜਿਹੜੇ ਪੰਥਕ ਹਤਾਸੀ ਤੇ ਹਮਦਰਦ ਸਾਡੇ ਹੋਰ ਹਰਿਆਣੇ ਵਿੱਚ ਸਾਥੀ ਸਨ ਉਹਨਾਂ ਨਾਲ ਨਾਲ ਵੜ ਕੇ ਤੇ ਅਸੀਂ ਇੱਕ ਸਾਂਝੇ ਤੌਰ ਤੇ ਉੱਤੇ 39 ਸੀਟਾਂ ਦੇ ਉੱਤੇ ਇਲੈਕਸ਼ਨ ਲੜੀ ਸੀ ਸਾਨੂੰ ਖੁਸ਼ੀ ਹੈ ਕਿ 6 ਸਾਡੇ ਸਿੱਖ ਬਲ ਤੇ ਜਿੱਤ ਗਏ ਤੇ 12 ਸਾਡੇ ਆਜ਼ਾਦ ਚੋਣ ਨਿਸ਼ਾਨਾਂ ਦੇ ਉੱਤੇ ਜਿੱਤੇ 18 ਉਮੀਦਵਾਰ ਜਿਹੜੇ ਆ ਉਹ ਹਿਜਾਣੇ ਦੀ ਸੰਗਤ ਨੇ ਸਾਰੀਆਂ ਰੋਕਾਂ ਦੇ ਬਾਵਜੂਦ ਸਾਰੀਆਂ ਮੁਸ਼ਕਲਾਂ ਦੇ ਬਾਵਜੂਦ ਫਿਰ ਵੀ ਮੈਸੇਜਾਂ ਬਹੁਤ ਵੱਡਾ ਫਤਵਾ ਦੇ ਕੇ ਤੇ ਜਿਹੜੀਆਂ ਸਰਕਾਰੀ ਧਿਰਾਂ ਸੀ ਜਿਹੜੀਆਂ ਗੁਜ਼ਰਾ ਪ੍ਰਬੰਧ ਦੇ ਵਿੱਚ ਮर्यादा ਦੇ ਨਾਲ ਕਨਵਰਟ ਕਰਦੀਆਂ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਬੁਰੀ ਤਰ੍ਹਾਂ ਤੇ ਨਾਲ ਹਰਾਇਆ ਉਹ ਵੀ ਅੱਜ ਦੇ ਪਾਰਟੀ ਬੋਰਡ ਦੇ ਜਿਹੜਾ ਬਤਾ ਪਾਸ ਕਰਕੇ ਤੇ ਹਰਿਆਣੇ ਦੀ ਸੰਗਤ ਦਾ ਆਪਣੇ ਸਾਰੇ ਜੀਡਰਾਂ ਦਾ ਸਾਰੇ ਵਰਕਰਾਂ ਦਾ ਸਾਰਿਆਂ ਦਾ ਤਹਿ ਦਰ ਤੋਂ ਜਿਹੜਾ ਉੱਤਰ万 ਤਾ ਜੀਨਾ ਸਾਹਿਬ ਇੱਕ ਕਲੈਰੀਫਿਕੇਸ਼ਨ ਚੋਟੀ ਜੀ ਦੇ ਸੰਗਠਨ ਕਰਵਾ ਕੇ ਤੱਕ ਸਾਰੇ ਸਾਬ ਨੇ ਐਸਪੀ ਸਿੰਘ ਜਿਨ੍ਹਾਂ ਨੇ ਰਿਕਸ਼ਾ ਕਰਾਇਆ ਤੇ ਇਹ ਅਤਰਾਜ ਇਹ ਆ ਤੁਹਾਡੀ ਪਾਰਟੀ ਦਾ ਕਿ ਕਿਸੇ ਵਾਈਫ ਦੇ ਨਾਮ ਜਾਂ ਬੀਬੀ ਦੇ ਨਾਮ ਜੇ ਕੋਰ ਨਹੀਂ ਲੱਗਿਆ ਤੇ ਉਹਦੀ ਵੋਟ ਨਹੀਂ ਬਣਦੀ ਇਹੋ ਜਿਹਾ ਐਕਟ ਦੇ ਵਿੱਚ ਤਾਂ ਕੁਝ ਨਹੀਂ ਹੈ ਪਹਿਲੀ ਗੱਲ ਇੱਕ ਮਿੰਟ ਪਹਿਲੀ ਗੱਲ ਦੂਸਰੀ ਗੱਲ ਇਹ ਆ ਕਿ ਇਸ ਤੋਂ ਪਹਿਲੀਆਂ ਜਿਹੜੀਆਂ ਚੋਣਾਂ 2000 11 ਜੁਨਿਆਸੀਆਂ ਜਸਟਿਸ ਭਰਾਲ ਸਾਹਿਬ ਜੀ ਤੋਂ ਉਹਨਾਂ ਨੇ ਕਲੀਅਰਾਈਫਾਈ ਕੀਤਾ ਸੀ ਕਿ ਜੇ ਕੋਈ ਬੀਬੀ ਰਾਣੀ ਹੁੰਦੀ ਹੋਈ ਦੇਵੀ ਹੁੰਦੀ ਹੋਈ ਸਿੱਖ ਨਾਲ ਸ਼ਾਦੀ ਹੋ ਜਾਂਦੀ ਆ ਤਾਂ ਉਹਦਾ ਹੱਕ ਜਿਹੜਾ ਆ ਬਤੌਰ ਸਿੱਖਣੀ ਜਾਂ ਬਤੌਰ ਸਿੱਖ ਬੀਬੀ ਉਹ ਨਹੀਂ ਮਾਰਿਆ ਜਾਣਾ ਚਾਹੀਦਾ ਉਹਨਾਂ ਨੇ ਵੋਟਾਂ ਬਣਾਈਆਂ ਸੀ ਤੁਸੀਂ ਇਹ ਹੁਣ ਕਲੀਅਰਾਈਫਾਈ ਕਰੋ ਕਿ ਜੇ ਕਿਸੇ ਦੇ ਨਾਲ ਕੋਰ ਨਹੀਂ ਲੱਗਿਆ ਉਹ ਸਿੱਖਨੇ ਫਰਸ ਕਲੋ ਮਰਦਨੇ ਮੈਂ ਸਮਝਿਆ ਕਰ ਤਾ ਦੇਖੋ ਗੱਲ ਇਹ ਹੈ ਅਸੀਂ ਜੇ ਕੋਈ ਗੱਲ ਕਰਦੇ ਹੁੰਨੇ ਨਾ ਕਲੀ ਅਲੋਚਨਾ ਵਾਸਤੇ ਨਹੀਂ ਕਰਦੇ ਜੀ ਸਾਗਾ ਕਣ ਵਰਕਰਾਂ ਕੰਪਨੀ ਪਤਾ ਤੱਕ ਆ ਗਏ ਚੰਗੀਤਰਾ ਪਤਾ ਕਿ ਗੈਸਿਕ ਪ੍ਰਵਾਹ ਜਿਹੜੇ ਜੇ ਬੁੱਟਾ ਬੜੀਆਂ ਨਾ ਉੱਥੇ ਗੈਸਿਕ ਪ੍ਰਵਾਹ ਨੇ ਉਹ ਆਪਕੋ ਨਹੀਂ ਚਾਹੁੰਦੇ ਕਿ ਉਹਨੇ ਕੋਈ ਵੋਟ ਪੜਾਈ ਹੋਵੇ ਜਿਹੜੀ ਸਾਡੀਆਂ ਵੋਟਾਂ ਸੀ ਬੰਦਿਆਂ ਨੂੰ ਦਿੱਤੀਆਂ ਜਿਸ ਤਾ ਉਹ ਕਹਿਤਾ ਮੈਂ ਤੇ ਪ੍ਰਸ਼ਾਸਨ ਦੇ ਵਿੱਚ ਗਲਤੀ ਕਰਕੇ ਲੋਕਾਂ ਅੱਗੇ ਤੇ ਕਹਿਣ ਕਿ ਉੱਥੇ ਕੋ ਜਿਸ ਦਾ ਨਹੀਂ ਬਣਾਈਆਂ ਜਾਣ ਪੁੱਛ ਕੇ ਜਿਹੜੇ ਦੁੱਧੇ ਕੈਸਿ ਪ੍ਰਵਾਸੀ ਤੁੰਕੇ ਵਿੱਚ ਰਹਿੰਦੇ ਉਹਨਾਂ ਦੀਆਂ ਵੋਟਾਂ ਨਹੀਂ ਆਉਂਦੀ ਕਹਿੰਦਾ ਸਿੰਘ ਦਾ ਪੌਣ ਨਹੀਂ ਪਿੰਡਾਂ ਦੇ ਵਿੱਚ ਤਾਂ ਬੜਾ ਗਲਤ ਹੀ ਹੁੰਦੀ ਹੈ ਇੱਕ ਬੰਦੇ ਨੂੰ ਕੱਲੇ ਕੱਲੇ ਘਰ ਦਾ ਪਤਾ ਹੁੰਦਾ ਕਿ ਬੀਬੀ ਕਹੜੇ ਪਰਿਵਾਰ ਦੀ ਹੈ ਕਿਹਦੀ ਸਿੱਪਤ ਵਾਲੀ ਹੈ ਕਿਹਦੀ ਟੁੱਟ ਵਾਲੀ ਜੋੜੀ ਕਿਸ ਨਾਲ ਦੀ ਹੁੰਦੀ ਹੈ ਉਹਨੂੰ ਕੋਈ ਜਾਣਦੀ ਕਰਦਾ ਜਿਹੜਾ ਸੇ ਪਰਿਵਾਰ ਹੁੰਦਾ ਕੋਈ ਜਾਣਦਾ ਜਿਹੜੀਆਂ ਹੈ ਹੀ ਦੁੱਧੀਆਂ ਨੂੰ ਪਤਾ 100% ਪਤਾ ਕਿਉਂ ਪਰਿਵਾਰ ਜਦੋਂ ਸਿੱਪਲ ਸਖੀ ਨਾਲ ਸੰਬੰਧ ਰਹੀ ਹੈ ਕੋਈ ਇਹ ਤਾਂ ਉਹਨਾਂ ਨੂੰ ਪਤਾ ਹੈ ਪਿੰਡ ਵਾਲਿਆਂ ਨੂੰ ਮੈਂ ਗੱਲ ਕਰਦਾ ਵੀ ਜਿਹੜਾ ਇੱਕ ਸਿੱਖ ਪਰਿਵਾਰ ਆ ਉਹ ਬਿਲਕੁਲ ਸਿੱਖੀ ਸਰੂਪ ਨਾਲ ਜੁੜਿਆ ਹੋਇਆ ਸਿੱਖੀ ਸਿਸਟਮ ਨਾਲ ਜੁੜਿਆ ਹੋਇਆ ਉਹਦੀ ਘਰਵਾਲੀ ਅਗਰ ਰਾਣੀ ਜਾਂ ਦੇਵੀ ਕੋਈ ਕੰਮ ਨਹੀਂ ਕਰ ਸਕਦੀ ਮੈਂ ਤਾਂ ਕਿਹਾ ਉਹਨੂੰ ਪਤਾ ਹੁੰਦਾ ਇਸ ਤਰ੍ਹਾਂ ਕੋਈ ਤਰਾਜ ਨਹੀਂ ਕਰਦਾ ਪੰਡਾ ਤੇ ਪੰਡਾ ਤੇ ਤਰਾਜ ਕਰਨਾ ਕਹਿੰਦਾ ਬੜਾ ਤੋਂ ਕੀ ਸੋਚ ਕੇ ਕਰਦੇ ਆ ਭਾਈਚਾਰਾ ਹੁੰਦਾ ਸਾਰਿਆਂ ਦੀ ਇੱਜ਼ਤ ਹੁੰਦੀ ਕੋਈ ਵੀ ਇਸ ਤਰ੍ਹਾਂ ਤਰਾਜ ਨਹੀਂ ਕਰਦਾ ਉਹਨਾਂ ਲੋਕਾਂ ਨੇ ਆਪ ਹੀ ਪਤਾ ਨਹੀਂ ਕੀਤਾ ਹੋਇਆ ਕਾਲੇ ਕੋਈ ਬੜੀਆਂ ਉਦਾਹਰਨਾਂ ਨੇ ਪਿੰਡਾਂ ਦੇ ਵਿੱਚ ਕੋਈ ਉਹ ਸਿਰਫ ਜਿਹੜੀ ਸ਼ਰਾਤ ਦੇ ਤੌਰ ਤੇ ਉੱਤੇ ਕਿਸੇ ਨੇ ਪਿੰਡ ਦੇ ਕਿਸੇ ਦੂਜੀ ਪਾਰਟੀ ਦੇ ਲੀਡਰ ਨੇ ਜਾਨਪੁਰਜੇ ਉੱਤੇ ਜਾ ਕੇ ਕਿ ਉਹ ਵੋਟਾਂ ਜਿਹੜੀਆਂ ਮੁੱਢ ਪੇਸ ਤੇ ਵਿੱਚੋਂ ਫਾਰਮ ਭਰ ਕੇ ਜਮ੍ਹਾਂ ਕਰੀਆਂ ਹੋਈਆਂ ਨੇ ਅਸੀਂ ਉਹਨਾਂ ਤੇ ਤਲਾਸ਼ ਕਰਦੇ ਜਾਨਣ ਵੋਟਰ ਤੇ ਕਿੱਦੋਂ ਤਲਾਸ਼ ਕਰਦੇ ਸੀ ਉਹਨਾਂ ਨੇ ਜਿਹੜਾ 1 ਮਿੰਟ ਸਰ ਜਿਹੜਾ ਉਹਨਾਂ ਨੇ ਫਾਰਮ ਦਿੱਤਾ ਹੁੰਦਾ ਫਾਰਮ ਨੰਬਰ 1 ਉਹਦੇ ਵਿੱਚ ਕਲੀਅਰ ਲਿਖਿਆ ਆ ਪੰਜ ਸ਼ਰਤਾਂ ਕਿ ਮੈਂ ਸਿੱਖ ਧਰਮ ਨੂੰ ਮੰਨਦਾ ਹਾਂ ਜਾਂ ਮੰਦੀ ਹਾਂ ਮੈਂ ਗਾਹੀ ਕੇਸ ਨਹੀਂ ਕਰਦਾ ਹਾਂ ਜਾਂ ਕੁਛ ਨਹੀਂ ਕਰਦਾ ਤੇ ਨਾਲ ਨਾਲ ਇਹ ਲਿਖਿਆ ਕਿ ਮੈਂ ਪੰਜ ਬਾਣੀਆਂ ਦਾ ਪਾਠ ਵੀ ਕਰਦੀ ਹਾਂ ਜਾਂ ਕਰਦਾ ਹਾਂ ਇਹ ਸਾਰਾ ਕੁਝ ਪਹਿਲਾਂ ਲਿਖਿਆ ਹੋਇਆ ਇਹ ਇਹਦੇ ਵਿੱਚ ਤਾਂ ਕੋਈ ਇਤਰਾਜ਼ ਹੋਣਾ ਹੀ ਨਹੀਂ ਚਾਹੀਦਾ ਜੇ ਕੋਈ ਆਪ ਲਿਖ ਕੇ ਵੋਟ ਪਾਉਂਦਾ ਫਿਰ ਇਤਰਾਜ਼ ਕਿੱਦਾਂ ਤੁਹਾਨੂੰ ਕਿੰਨੇ ਕਹ ਕੇ ਆਪ ਤੇ ਇਤਰਾਜ਼ ਕਰਦਾ ਜਨਰ ਮੱਧਦੇਤਾ ਕਿ ਜਨਰ ਮੱਧਦੇਤਾ ਕਿਸੇ ਨੇ ਇਤਰਾਜ਼ ਨਹੀਂ ਕਰਦਾ ਪਰ ਜਿਹੜੀ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਸਚਾਈ ਹੈ ਕਿ ਪੂਰੀ ਪੂਰੀ ਵੋਟਰ ਲਿਸਟ ਦੁਜੀ ਲਾ ਕੇ ਤੇ ਸਾਡੀਆਂ ਗਲਤ ਵੋਟਰ ਡਿਸਟ੍ਰਿਕਟ ਕਿੱਤੀਆਂ ਹੋਈਆਂ ਅਸੀਂ ਉਧਾਰਨ ਦਿਆਂਗੇ ਤਾਂ ਵੱਟ ਤੋਂ ਮੈਂ ਨੰਦਰਾ ਤੋਂ ਡਾਇਰੈਕਟ ਮੈਂ ਤੁਹਾਨੂੰ ਦੱਸ ਦਿੰਦਾ ਮੈਂ 1 ਮਿੰਟ ਜੀ ਦੇ ਦਿੰਦਾ ਮੈਂ ਆਪਣਾ ਰਿਕਾਰਡ ਚੈੱਕ ਕਰਾਇਆ ਸਾਡੇ ਪਿੰਡ ਜਿਹੜੇ ਸ਼ਰਦ ਨਾਮ ਨਾਲ ਲੱਗਦਾ ਬੱਜੇ ਪਿੰਡ ਉਹਨਾਂ ਦਾ ਨਾਮ ਕੀ ਹੈ ਕੋਕਲੀ ਜੀ ਹੈ ਬਨਪ੍ਰਵਾਸੀ ਦੀ ਬੜੀ ਗੋਟੜੀ ਨਾਂ ਨੋਟ ਬਟੇ ਜਿਹੜੇ ਕਲਵੀ ਦਾ ਪੰਜਾਬ ਦਾ ਸੁਣਾ ਹੈ ਹਾਂ ਜੇ ਇਸ ਤਰ੍ਹਾਂ ਕਰਕੇ ਪਹਿਲੀ ਉਹਨਾਂ ਦੀ ਗੱਲ ਕਰਦੇ ਹਾਂ ਕਿ ਬਨਪ੍ਰਵਾਸੀ ਦੇ ਜਿਹੜੇ ਤੁਹਾਡੇ ਜਿਹੜੇ ਸਵਾਲ ਹੈ ਇੱਕ ਤੁਹਾਡੀ ਮੈਂਬਰਸ਼ਿਪ ਡਰਾਈਵ ਕਿਹੜੇ-ਕਿਹੜੇ ਸਟੇਟ ਵਿੱਚ ਚੱਲੇ ਦੇਖੋ ਪੰਜਾਬ ਦੇ ਵਿੱਚ ਹਰਿਆਣਾ ਦੇ ਵਿੱਚ ਰਾਜਸਥਾਨ ਦੇ ਵਿੱਚ ਮਾਝੇ ਦੇ ਵਿੱਚ ਦਿੱਲੀ ਦੇ ਵਿੱਚ ਯੂਪੀ ਦੇ ਵਿੱਚ ਜੰਮੂ ਕਸ਼ਮੀਰ ਦੇ ਵਿੱਚ ਇਹਨਾਂ ਸਟੇਟਾਂ ਦੇ ਵਿੱਚ ਅੱਗੇ ਵੀ ਸਾਡੀ ਵੱਡੀ ਬਾਕੀ ਕਈ ਥਾਵਾਂ ਤੇ ਥੋੜੀ ਥੋੜੀ ਪੱਤੀ ਹੁੰਦੀ ਹੈ ਜਿਹੜੀ ਵਸਤ ਪੰਜਾਬ ਦੇ ਕਈ ਸਪੈਸ਼ਲੀ ਪੁਰਾਣੇ ਠੱਠੇ ਆ ਮਹਾਰਾਸ਼ਟਰ ਦੇ ਵਿੱਚ ਇਹ ਜਗ੍ਹਾ ਦੇ ਉੱਤੇ ਉਹ ਲੈ ਕੇ ਆਪਣੀ ਆਪਣੀ ਜਾਂਦੇ ਉਹ ਡਿਮਾਂਡ ਤੇ ਆਪਣੀ ਆਪਣੀ ਪੱਤੀ ਕਰਦੇ ਪਰ ਇਹ ਜਿਹੜੀਆਂ ਸਟੇਟਾਂ ਇੱਥੇ ਕੰਮ ਨਹੀਂ ਅਸੀਂ ਕਰਦੇ ਜਮਾਈ ਨੂੰ ਤਸਵੀਰ ਮੈਂਬਰਸ਼ਿਪ ਡਰਾਈਵ ਵਿੱਚ ਜਿਹੜਾ ਬੰਦਾ ਫਰਕੀ ਬਣੇਗਾ ਉਹਨੂੰ ਕਲੋਸ ਚੈੱਕ ਕਿੱਦਾਂ ਦਿੱਤਾ ਇਹ ਦੇਖੋ ਸਾਡਾ ਜਿਹੜਾ ਹਰ ਪਿੰਡ ਦੇ ਵਿੱਚ ਇਹ ਜਿਹੜੀਆਂ ਕਾਰਗੀਆਂ ਜਾਰੀਆਂ ਨੇ ਜਿਹੜੀ ਸਾਡੀ ਲੀਡਰਸ਼ਿਪ ਹੈ ਦਰਜਾ ਦਰਜਾ ਉਹਦੇ ਨਹੀਂ ਇਹ ਪਿੰਪਤੋ ਤੱਕ ਜਾਂਦੀ ਸਾਡੀ 1957 ਪੁਰਾਣੀ ਪਾਰਟੀ ਹੈ ਜਿਹੜਾ ਸਾਡਾ ਆੜਕੇ ਜਿਹੜਾ ਮੈਂਸ਼ਨ ਕਰਦਾ ਬੰਦਾ ਉਹਨੂੰ ਕੱਲੇ ਕੱਲੇ ਪਿੰਡ ਦੇ ਬੰਦੇ ਦਾ ਨਾਮ ਹੀ ਪਤਾ ਹੁੰਦਾ ਕਿ ਕਿਹੜੇ ਪਿੰਡ ਦੇ ਵਿੱਚ ਸਾਡਾ ਕਿਹੜਾ ਤੇਲ ਹੁੰਦੀ ਉਹਨੇ ਆਪ ਜਾ ਕੇ ਕੰਮ ਕਰੀ ਰਿਕਰਦੀ ਹੁੰਦੀ ਹੈ ਇਹਨਾਂ ਤੋਂ ਕੋਈ ਰੋਲ ਨਹੀਂ ਹੁੰਦਾ ਹੁੰਦਾ ਬੜਾ ਕ੍ਰਾਸ ਚੈਕ ਜਿਹੜੇ ਕੋਈ ਨਵੀਂ ਪਾਰਟੀ ਐ ਕਿ ਜਿਹਨੂੰ ਕ੍ਰਾਸ ਚੈਕ ਨਹੀਂ ਹੋਣੀ ਕਦੇ ਕਦੇ ਘੜਦਾ ਉਹਨਾਂ ਨੂੰ ਉਹ ਹਰ ਇਲੈਕਸ਼ਨ ਉਹ ਬੂਥ ਲਾਉਂਦੇ ਆ ਵੋਟਾਂ ਨਈਆਂ ਬਣਾਉਂਦੇ ਆ ਕਰਾਣੀਆਂ ਪਟਾਉਂਦੇ ਆ ਉਹ ਤੇ ਉਹਨਾਂ ਦਾ ਸਿਸਟਮਿਕ ਲੱਗਦਾ ਪਾਰਟੀ ਨਿਗਰਾਨੀ ਨਹੀਂ ਲੱਗਦੀ ਜਿਹੜੇ ਡਿਸਟ੍ਰਿਕਟ ਲੈਵਲ ਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਸਾਡੀ ਵਿਗਨ ਪਾਰਟੀ ਕੋਈ ਪ੍ਰੋਬਲਮ ਨਾ ਆਵੇ ਅਪਰਚੂਅਰਟੀ ਡਿਸਟ੍ਰੀਬਿਊਸ਼ਨ ਦੀ ਉਹਦੇ ਵਾਸਤੇ ਅਜੰਬਰ ਲੱਗੀ ਕਿ ਕੋਈ ਸਨਾਨ ਪੱਖ ਪੱਖ ਨਾ ਹੋਵੇ ਪਾਰਟੀ ਪੱਧਰ ਤੇ ਉਹ ਨਿਗਰਾਨ ਦਾ ਕੰਮ ਹੈ ਕਿ ਸਾਰਿਆਂ ਨਾਲ ਕੋਈ ਹੁੰਦੀ ਕਿੰਨੇ ਵ ਹਾਂਜੀ ਉਹ ਤਾਂ ਸਾਰੀਆਂ ਲਿਸਟਾਂ ਸੀ ਦਿੱਤੀਆਂ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਦੋ ਦੋ ਬੰਦੇ ਲੱਗੇ ਹੋਇਆ ਦੂਜੀਆਂ ਸਟੇਟਾਂ ਦੇ ਵਿੱਚ ਵੀ ਦੋ ਦੋ ਬੰਦੇ ਲੱਗੇ ਹੋਇਆ ਉਹ ਤਾਂ ਸੀ ਉਦੋਂ ਸਾਰੀਆਂ ਲਿਸਟਾਂ ਨੂੰ ਮੀਡੀਆ ਨੂੰ ਜਾਰੀ ਕੀਤੀ ਲੋੜ ਤਾਂ ਹੀ ਪੈ ਲੱਗ ਗਈ ਸਹੀ ਸਾਰੀ ਇਹ ਸਭੀ ਸਟੇਟਸ ਨੇ ਆਸੀ ਡਰਾਈਵ ਸ਼ੁਰੂ ਹੋ ਗਈ ਹੈ ਇਹ ਜੋ ਹਾਂ ਹਾਂ ਸ਼ੁਰੂ ਆ ਗਈ ਅੱਜ ਅੱਜ ਹੁਣ ਇਸ ਦੂਬਾਰ ਮਾਰੀ ਦੀ ਸੀ ਜਾਣੇ ਨਹੀਂ ਨਹੀਂ ਬਾਕੀ ਹੋਰ ਸਟੇਟਸ ਵੀ ਹੈ ਪੰਜਾਬ ਕੀ ਹੈ ਹਾਂ ਇੱਕ ਦੋ ਦਿਨਾਂ ਚ ਸਲਿੱਪਾਂ ਪਹੁੰਚ ਗਿਆ ਟਾਈਮ ਲੱਗਦਾ ਸਾਡੇ ਤਾਂ ਪ੍ਰਿੰਟ ਐਂਡ ਪ੍ਰੈਸ ਤੋਂ ਬਸਾ ਸਾਡੇ ਕੋਲ ਪਹੁੰਚਦੀਆਂ ਉਨੇ ਵੀ ਟਾਈਮ ਲੱਗਦਾ ਪ੍ਰਿੰਟਿੰਗ ਨੂੰ ਵੀ ਬੜਾ ਟਾਈਮ ਲੱਗਦਾ ਉਹਦੇ ਪਿੱਛੇ ਪੈ ਪੈ ਕੇ ਜਿਹੜੀ ਐ ਸਪਲਾਈ ਲੈਣੀ ਪੈਂਦੀ ਹੈ ਤੁਰਦਣਾ ਹੁੰਦਾ ਦੋ ਚਾਰ ਦਿਨਾਂ ਚ ਸਾਰੇ ਸਮੂਥ ਹੋ ਜਾਂਦੇ ਹੁੰਦੇ ਸਰ ਸਟੇਟ ਦੇ ਟੋਟਲ ਡੈਲੀਗੇਟ ਕਿੰਨੇ ਬੰਨੇ 458 ਪੰਜਾਬ ਦੇ 468 468 ਹਾਂ ਜੀ ਥੈਂਕ ਯੂ ਸਾਰੇ ਇਸ ਜ਼ਿਲ੍ਹੇ ਮੈਂ ਇੱਕ ਜ਼ਿਲ੍ਹੇ ਨੂੰ ਮੈਂ ਕਹਿੰਦਾ ਇੱਕ ਇੱਕ ਕੰਸਟਿਟੂਐਂਸੀ ਚ ਚਾਰ ਹੁੰਦੇ ਆ ਜਿੰਨੇ ਕੰਸਟਿਟੂਐਂਸੀ ਹੋਣ ਮਲਟੀਪਲ 117 ਹਰਕੇ ਆ ਨਾ 468 ਰੁਪਏ ਏ ਕੋ چھوٹਾ ਜਿਹਾ ਪੁਆਇੰਟ ਹੋ ਰਿਹਾ ਹੈ ਕਿ ਜਿਵੇਂ ਹੁਣ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਾਂ ਕਰਨ ਦਾ ਕੋਈ ਨਹੀਂ ਕਰ ਰਿਹਾ ਕਿ ਜਿਹੜਾ ਮਰਜ਼ੀ ਆ ਕੇ ਕਰਾ ਲੈ। ਇਹ ਜਿਹੜਾ ਇਲੈਕਸ਼ਨ ਕਮਿਸ਼ਨ ਕਨਸਟੀਟਿਊਸ਼ਨ ਦਿੱਤਾ ਆ ਇਹ ਉਹਦੇ ਮੁਤਾਬਕ ਬਿਲਕੁਲ ਤੇ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਦੇ ਆ ਉਹਦਾ ਫਿਰ ਵੱਖਰਾ ਨਹੀਂ ਸਵਦਾਣ ਪਾਰਟੀ ਦਾ ਇਕੂਆ ਜਿਹੜਾ ਹੈਗਾ ਨਹੀਂ 89 ਤੋਂ ਕੁਛ ਨਹੀਂ ਉਹ ਨਹੀਂ ਉਹ ਬੜਾ ਸੇ ਖੇਡਣਾ ਪੇਸ ਅਸੀਂ ਜਿੱਤ ਲਿਆ ਤੁਸੀਂ ਪਲ ਬਲੈਂਸਿੰਗ ਵਾਲੀ ਬੰਨੀ ਲੱਗ ਗਈ ਧੰਨਵਾਦ ਬਿਲਕੁਲ ਸੇਮ ਕੋਈ ਰੰਗ ਬੰਨੇ ਉਹ ਕੇਸ ਉਹ ਕੇਸ ਉਹ ਕੇਸ ਉਹ ਜਾਨ ਤੋਂ ਪਹਿਲਾਂ ਪਹਿਲਾਂ ਜਿੱਤ ਲਿਆ ਨਹੀਂ ਤੇ ਤੁਸੀਂ ਸਾਡਾ ਕਹਿਦਾ ਨਹੀਂ ਛੱਡਦਾ ਕਿਉਂ ਚਲਾ ਗਿਆ ਤਾਂ ਤੁਸੀਂ ਵੱਜ ਗਏ ਉਹਨੂੰ ਤਾਂ ਮੈਂ ਬੜੀ ਬਾਹਰ ਸਮਝਾ ਲਾ ਅੰਲਾ ਜੀ ਮੈਂ ਕਿਹਾ ਕਹਿੰਨ ਮੱਥਾ ਮਾਰੀ ਜਨਾ ਮੈਂ ਕਰਨਾ ਲੋਕ ਹੈ ਬਚਾਰੇ ਦੀ ਚਲੋ ਮੈਂ ਤਾਂ ਤੁਹਾਨੂੰ ਬੈਠੇ ਦੇਖ ਕੇ ਮੈਨੂੰ ਲੱਗਾ ਕਿ ਖੇੜਾ ਸਾਹਿਬ ਵੀ ਆ ਗਏ ਤੁਸੀਂ ਲੱਗਦਾ ਜਦੋਂ ਹੁੰਦਾ ਹੋਣਾ ਇਸ ਤੋਹਾ ਦਿੱਤਾ ਆਪਣੀ ਨੱਕਰ ਸਤ ਨੂੰ ਮੈਂ ਤਾਂ ਉਹਦਾ ਦਿੱਕਤੀ ਕਰਦਾ ਉਹ ਤਾਂ ਉਹਦਾ ਬੱਟੀ ਕਰਦਾ ਅਸੀਂ ਤਾਂ